ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਕਰਦੇ ਹਾਂ, ਜਿਹੜੀ ਵੀ ਸੰਗਤ ਨਾਮ ਸਿਮਰਨ ਕਰਦੀ ਹੈ, ਕੋਈ ਜਪਜੀ ਸਾਹਿਬ ਦਾ ਪਾਠ ਕਰਦੀ ਹੈ, ਕੋਈ ਮੂਲ ਮੰਤਰ ਕਰਦਾ, ਕੋਈ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ, ਹਰੇਕ ਨੂੰ ਲੱਗਦਾ ਬਈ ਇਹ ਸ਼ਬਦ ਦਾ ਜਾਪ ਆਪਾਂ ਨੂੰ ਵੱਧ ਤੋਂ ਵੱਧ ਫਲ ਕਿਵੇਂ ਮਿਲੂਗਾ। ਆਪਾਂ ਜਿਵੇਂ ਜਪਜੀ ਸਾਹਿਬ ਦਾ ਪਾਠ ਕਰ ਰਹੇ ਹਾਂ, ਬਈ ਆਪਾਂ ਨੂੰ ਲੱਗੇ ਵੀ ਇਹਦਾ ਵੱਧ ਤੋਂ ਵੱਧ ਪਾਠ ਕਿਵੇਂ ਮਿਲੇ, ਤਾਂ ਉਹ ਜਪਜੀ ਸਾਹਿਬ ਦੀ ਇੱਕ ਪੌੜੀ ਹੈ, ਉਸ ਦੇ ਜਾਪ ਨਾਲ ਆਪਾਂ ਨੂੰ ਜਾਪ ਦਾ ਵੱਧ ਫਲ ਮਿਲਦਾ ਹੈ। ਉਹ ਪੌੜੀ ਕਿਹੜੀ ਹੈ? ਅਸੰਖ ਜਪ ਅਸੰਖ ਭਉ ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਪਖ ਸਾਰ, ਅਸੰਖ ਗੁਮੋਨ ਲਿਵ ਲਾਏ ਤਾਰ। ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨ ਜਾਵੈ ਇਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੋ ਸਾਧ ਸੰਗਤ ਜੀ, ਉਹ ਜਪਜੀ ਸਾਹਿਬ ਦੀ ਆਹ ਪੌੜੀ ਹੈ, ਜਿਸ ਦੇ ਜਾਪ ਕਰੇ ਨਾਲ ਜਾਪ ਦਾ ਵੱਧ ਤੋਂ ਵੱਧ ਫਲ ਮਿਲਦਾ ਹੈ, ਬਹੁਤ ਜ਼ਿਆਦਾ ਫਲ ਮਿਲਦਾ ਹੈ। ਗੁਰੂ ਸਾਹਿਬ ਜੀ ਬਹੁਤ ਕਿਰਪਾ ਕਰਦੇ ਨੇ ਇਸ ਜਾਪ ਦੇ ਨਾਲ, ਅਸੰਖ ਜਾਪ ਵਾਲੀ ਪੌੜੀ ਦੇ ਨਾਲ। ਸੋ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।